ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ Farmtrac 60 ਲੈ ਕੇ ਆਏ ਹਾਂ ਦੋਸਤੋ, Punjab ਨੰਬਰ ਦੇ ਵਿੱਚ। Punjab ਨੰਬਰ ਫਾਰਮ 60 ਦੀ ਦੋਸਤੋ ਬਹੁਤ ਹੀ ਡਿਮਾਂਡ ਹੈ। ਕਾਫੀ ਚਿਰ ਬਾਅਦ Tractor ਆਇਆ ਦੋਸਤੋ ਆਪਣੇ ਕੋਲੇ। ਇਹ Punjab ਨੰਬਰ Tractor ਦੋਸਤੋ, ਡਬਲ ਕਲੱਚ ਦੇ ਵਿੱਚ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਇਸ ਨੰਬਰ ਤੇ ਫੋਟੋਆਂ ਭੇਜ ਕੇ ਅਤੇ ਵੀਡੀਓ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਕਰਦੇ ਹਾਂ Tractor ਬਾਰੇ ਗੱਲਬਾਤ। Farmtrac 60 ਹੈ ਜੀ, 2009 model, Punjab ਨੰਬਰ, ਬਠਿੰਡਾ ਨੰਬਰ ਆ ਦੋਸਤੋ। ਸਰਕਾਰੀ ਨੰਬਰ ਪਲੇਟਾਂ Tractor ਦੇ ਲੱਗੀਆਂ ਹੋਈਆਂ ਦੋਸਤੋ, ਡਬਲ ਕਲੱਚ ਦੇ ਵਿੱਚ ਹੈ ਤੇ 2009 ਮਾਡਲ ਹੈ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, 80 ਪੈਸੇ ਟਾਇਰ ਦੋਸਤੋ ਮੂਹਰਲੇ ਆ ਜੀ 6 50 16 ਦੇ, ਪਿਛਲੇ ਟਾਇਰ ਦੋਸਤੋ 14 ਵਾਲੇ ਆ 90 ਪੈਸੇ। Tractor ਇੰਜਨ ਗੇਅਰ ਦਾ ਬਹੁਤ ਚੰਗਾ ਹੈ ਜੀ, ਰੰਗ ਪੇਂਟ Tractor ਦਾ ਸਾਰੇ ਦਾ ਸਾਰਾ ਹੀ ਓਰੀਜਨਲ ਹੈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ Tractor ਦੀ ਕੰਡੀਸ਼ਨ। ਜੇ ਗੱਲ ਕਰੀਏ ਆਪਾਂ ਰੇਟ ਦੀ, ਰੇਟ ਹੈਗਾ ਦੋਸਤੋ 2,85,000 ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਉਸ ਨੰਬਰ ਤੇ ਕਾਲ ਕਰਕੇ Tractor ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ, ਸ਼ੇਅਰ ਕਰਨ ਵਾਸਤੇ।